ਬੀਤੀ ਰਾਤ ਗੁਰਾਇਆ ਵਿਖੇ ਹੋਏ ਅੰਨ੍ਹੇ ਕਤਲ ਦੇ ਦੋਸ਼ੀ ਨੂੰ ਪੁਲਿਸ ਨੇ 2 ਘੰਟਿਆਂ ਵਿੱਚ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਨ ਸਿੰਘ ਬੱਲ, ਡੀਐਸਪੀ ਫਿਲੌਰ ਨੇ ਦੱਸਿਆ ਕਿ ਮਿਤੀ 21/3/2025 ਨੂੰ ਕਰੀਬ 10 ਵਜੇ ਰਾਤ ਬਲਜੀਤ ਸਿੰਘ ਉਰਫ ਬੱਬੂ ਪੁੱਤਰ ਗੁਰਨਾਮ ਸਿੰਘ ਵਾਸੀ ਪੱਤੀ ਮੰਗਾ ਕੀ ਗੁਰਾਇਆ ਅਤੇ ਤੇਜਵੀਰ ਸਿੰਘ ਉਰਫ ਤੇਜੀ ਪੁੱਤਰ ਅਵਤਾਰ ਸਿੰਘ ਵਾਸੀ ਪੱਤੀ ਮੰਗਾ ਕੀ ਗੁਰਾਇਆ ਦੋਨੋਂ ਫਗਵਾੜਾ ਵਿਖੇ ਸ਼ਰਾਬ ਪੀ ਕੇ ਗੁਰਾਇਆ ਆਪਣੇ ਘਰ ਜਾ ਰਹੇ ਸੀ। ਇਹ ਦੋਨੋਂ ਹੀ ਸਕੇ ਚਾਚੇ ਤਾਏ ਦੇ ਪੁੱਤਰ ਹਨ। ਰਸਤੇ ਵਿੱਚ ਕਿਸੇ ਗੱਲ ਤੋਂ ਬਲਜੀਤ ਸਿੰਘ ਅਤੇ ਤੇਜਵੀਰ ਸਿੰਘ ਦਾ ਆਪਸ ਵਿੱਚ ਝਗੜਾ ਹੋ ਗਿਆ, ਜਿਸ ਤੇ ਤੇਜਵੀਰ ਸਿੰਘ ਨੇ ਕਾਰ ਸਵਿਫਟ ਵਿੱਚ ਰੱਖੀ ਹਾਕੀ ਨਾਲ ਬਲਜੀਤ ਸਿੰਘ ਉਰਫ ਬੱਬੂ ਦੇ ਸਿਰ ਤੇ ਵਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਸੀ ਅਤੇ ਖੁਦ ਹੀ ਉਸ ਨੂੰ ਹਸਪਤਾਲ ਦਾਖਲ ਕਰਾਉਣ ਲਈ ਲੈ ਕੇ ਚਲਾ ਗਿਆ ਸੀ। ਇਸ ਦੌਰਾਨ ਬਲਜੀਤ ਸਿੰਘ ਉਰਫ ਬੱਬੂ ਦੀ ਮੌਤ ਹੋ ਗਈ, ਜਿਸ ਤੇ ਸਬ ਇੰਸਪੈਕਟਰ ਗੁਰਸ਼ਰਨ ਸਿੰਘ, ਮੁੱਖ ਅਫਸਰ ਥਾਣਾ ਗੁਰਾਇਆ ਨੇ ਸਮੇਤ ਸਾਥੀ ਕਰਮਚਾਰੀ ਮੌਕੇ ਤੇ ਪੁੱਜ ਕੇ ਕਾਰਵਾਈ ਕੀਤੀ ਅਤੇ ਗੁਰਨਾਮ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪੱਤੀ ਮੰਗਾ ਕੀ ਗੁਰਾਇਆ, ਜੋ ਮ੍ਰਿਤਕ ਦਾ ਪਿਤਾ ਹੈ, ਦੇ ਬਿਆਨ ਤੇ ਮੁਕੱਦਮਾ ਨੰਬਰ 40 ਮਿਤੀ 22/3/2025, 103(1) BNS ਥਾਣਾ ਗੁਰਾਇਆ ਦਰਜ ਕਰਕੇ ਮੁੱਢਲੀ ਤਫਤੀਸ਼ ਅਮਲ ਵਿੱਚ ਲਿਆਂਦੀ। ਦੋਸ਼ੀ ਆਪਣੇ ਵੱਲੋਂ ਕੀਤੇ ਜੁਰਮ ਨੂੰ ਛੁਪਾ ਰਿਹਾ ਸੀ, ਜਿਸ ਤੋਂ ਸਖਤੀ ਨਾਲ ਪੁੱਛਗਿੱਛ ਕਰਨ ਤੇ ਦੋਸ਼ੀ ਨੇ ਆਪਣਾ ਜੁਰਮ ਕਬੂਲ ਕੀਤਾ ਅਤੇ ਉਸ ਪਾਸੋਂ ਵਾਰਦਾਤ ਵਿੱਚ ਵਰਤੀ ਗਈ ਹਾਕੀ ਅਤੇ ਇੱਕ ਕਾਰ ਸਵਿਫਟ ਨੰਬਰ DL 08 CU 3096 ਬਰਾਮਦ ਕੀਤੀ। ਦੋਸ਼ੀ ਨੂੰ ਮਾਨਯੋਗ ਇਲਾਕਾ ਮੈਜਿਸਟ੍ਰੇਟ ਫਿਲੌਰ ਦੀ ਅਦਾਲਤ ਵਿੱਚ ਪੇਸ਼ ਕਰਕੇ ਦੋਸ਼ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ।
ਰਾਤ ਲੜਾਈ ਝਗੜਾ ਹੋਇਆ, ਜਿਹਦੇ ਵਿੱਚ ਇੱਕ ਨੌਜਵਾਨ ਦੀ ਮੌਤ ਵੀ ਹੋਈ ਹੈ। ਕੀ ਮਾਮਲਾ ਜੀ ਸਾਰਾ?
ਸ਼੍ਰੀ ਗੁਰਮੀਤ ਸਿੰਘ ਐਸਐਸਪੀ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਤੇ ਕਾਰਵਾਈ ਕਰਦਿਆਂ ਹੋਇਆਂ ਸਬ ਇੰਸਪੈਕਟਰ ਗੁਰਸ਼ਰਨ ਸਿੰਘ ਐਸਐਚਓ ਗੁਰਾਇਆ ਅਤੇ ਉਸ ਦੀ ਟੀਮ ਵੱਲੋਂ ਕਾਰਵਾਈ ਕੀਤੀ ਗਈ ਹੈਗੀ ਆ। ਇਸ ਵਿੱਚ 40 ਨੰਬਰ ਐਫਆਈਆਰ ਜਿਹੜੀ ਆ ਉਹ ਦਰਜ ਕੀਤੀ ਗਈ ਆ। ਇਸ ਵਿੱਚ ਦੋ ਚਾਚੇ ਤਾਏ ਦੇ ਪੁੱਤ ਭਰਾ ਸੀ, ਜਿਹੜਾ ਚਾਚੇ ਦੇ ਲੜਕੇ ਨੇ ਆਪਣੇ ਤਾਏ ਦੇ ਬੇਟੇ ਦਾ ਕਤਲ ਕੀਤਾ ਹੈਗਾ। ਇਹ ਜਿਹੜਾ ਮ੍ਰਿਤਕ ਬਲਜੀਤ ਸਿੰਘ ਹੈਗਾ ਅਤੇ ਤੇਜਵੀਰ, ਇਹ ਕੱਲ੍ਹ ਸ਼ਾਮੀ ਜਿਹੜੇ ਸੀ ਰਾਤ ਸਮੇਂ ਸ਼ਰਾਬ ਪੀਣ ਦੇ ਕਰਕੇ ਫਗਵਾੜੇ ਗਏ ਸਨ। ਵਾਪਸੀ ਤੇ ਆਉਂਦਿਆਂ ਹੋਇਆਂ ਇਹ ਆਪਣੀ ਸਵਿਫਟ ਕਾਰ ਤੇ ਆ ਰਹੇ ਸੀ, ਜੋ ਇਹਨਾਂ ਦੀ ਤਕਰਾਰ ਹੋਈ, ਜੋ ਬੱਸ ਸਟੈਂਡ ਦੇ ਨਜ਼ਦੀਕ ਆ ਕੇ ਤਕਰਾਰ ਵਧਣ ਦੇ ਕਾਰਨ ਜਿਹੜਾ ਤੇਜਵੀਰ ਤੇਜੀ ਹੈਗਾ, ਇਸ ਨੇ ਆਪਣਾ ਹਾਕੀ ਜਿਹੜੀ ਸੀ ਲੋਹੇ ਵਾਲੀ, ਰੌਡ ਵਾਲੀ, ਉਹ ਕੱਢ ਕੇ ਤੇ ਆਪਣੇ ਮ੍ਰਿਤਕ ਬਲਜੀਤ ਸਿੰਘ ਦੇ ਸਿਰ ਤੇ ਤਿੰਨ ਚਾਰ ਵਾਰ ਕੀਤੇ, ਜਿਸ ਨਾਲ ਉਹ ਜ਼ਖਮੀ ਹੋ ਗਿਆ ਤੇ ਉਸ ਤੋਂ ਬਾਅਦ ਉਸ ਦੀ ਕੁਝ ਸਮੇਂ ਬਾਅਦ ਹੀ ਮੌਤ ਹੋ ਗਈ।
ਇਹ ਹਸਪੀਟਲ ਮੌਤ ਹੋਈ ਹੈ ਜੀ, ਇਹ ਲੈ ਕੇ ਗਏ, ਪਤਾ ਲੱਗਾ ਜੀ ਕੋਈ?
ਇਹ ਤੇਜਵੀਰ ਸਿੰਘ ਜਿਹੜਾ ਸੀ, ਇਹ ਬਲਜੀਤ ਸਿੰਘ ਨੂੰ ਨਾਲ ਲੈ ਕੇ ਤੇ ਉੱਥੇ ਹਸਪੀਟਲ ਦਾਖਲ ਕਰਾਉਣ ਗਿਆ, ਜੋ ਉਸ ਦੀ ਉੱਥੇ ਮੌਤ ਹੋ ਗਈ। ਇਹ ਸਿਰਫ ਛੁਪਾਉਣਾ ਚਾਹੁੰਦਾ ਸੀ ਵੀ ਮੇਰਾ ਪਤਾ ਨਾ ਲੱਗੇ ਵੀ ਮੌਤ ਦਾ ਕਾਰਨ ਕੀ ਸੀ, ਪਰ ਇਹ ਤਫਤੀਸ਼ ਕਰਦਿਆਂ ਹੋਇਆਂ ਐਸਐਚਓ ਗੁਰਾਇਆ ਗੁਰਸ਼ਰਨ ਸਿੰਘ ਅਤੇ ਉਸ ਦੀ ਟੀਮ ਵੱਲੋਂ ਸਾਇੰਟੀਫਿਕ ਢੰਗ ਨਾਲ ਅਤੇ ਜਿਹੜੇ ਹਿਊਮਨ ਇੰਟੈਲੀਜੈਂਸ ਪਲੱਸ ਜਿਹੜੇ ਲੋਕੀ ਮੌਕੇ ਤੇ ਗਵਾਹ ਸਨ, ਉਹਨਾਂ ਦੀ ਪੁੱਛਗਿੱਛ ਤੋਂ ਸਾਬਤ ਹੋ ਗਿਆ ਸੀ ਵੀ ਇਹ ਜਦੋਂ ਰਾਤ ਸਮੇਂ ਹਾਕੀ ਨਾਲ ਉਹਦੇ ਸਿਰ ਤੇ ਵਾਰ ਕੀਤੇ ਸਨ ਤੇ ਉਹ ਜ਼ਖਮੀ ਹੋ ਗਿਆ ਤੇ ਜ਼ਖਮਾਂ ਦੀ ਜਿਹੜੀ ਤਾਬ ਨਾ ਝੱਲਦਿਆਂ ਹੋਇਆਂ ਉਸ ਦੀ ਜਿਹੜੀ ਮੌਤ ਆ ਉਹ ਹੋ ਗਈ।
ਕਿੰਨੀ ਕੁ ਏਜ ਹੈ ਜੀ ਮ੍ਰਿਤਕ ਦੀ?
ਇਹਦੀ ਛੋਟੀ ਏਜ ਹੈ, 23-24 ਸਾਲ ਦਾ ਹੈਗਾ ਜੀ ਤੇ ਇਸ ਦੀ ਮੌਤ ਹੋ ਗਈ ਹੈਗੀ ਆ। ਬੇਸਿਕਲੀ ਇਹ ਦੋਨੋਂ ਜਿਹੜੇ ਸੀ ਇਹ ਆਪਣੇ ਤਰਖਾਣ ਲੱਕੜ ਦਾ ਕੰਮ ਕਰਦੇ ਨੇ ਤੇ ਪੇਸ਼ੇ ਵਜੋਂ, ਤੇ ਇਸ ਤਰ੍ਹਾਂ ਇਹਦੀ ਮੌਤ ਹੋਈ ਹੈ ਜੀ।
ਤੇ ਜਿਹੜੀ ਇਹਦੇ ਵਿੱਚ ਗੱਡੀ ਸੀਗੀ, ਕਾਰ ਤੇ ਨਾਲ ਹਾਕੀ ਹੈ ਜਿਹੜੀ, ਉਹ ਵੀ ਬਰਾਮਦ ਕਰ ਲਈ ਪੁਲਿਸ ਨੇ?
ਇਹ ਦੋਸ਼ੀ ਤੇਜਵੀਰ ਸਿੰਘ ਦੀ ਅਰੈਸਟ ਪਾ ਲਈ ਹੈਗੀ ਆ। ਇਸ ਵਿੱਚ ਇਹਦਾ ਜਿਹੜਾ ਹੈਗਾ, ਜਿਹੜੀ ਇਹਨੂੰ ਵਾਕਿਆ ਦੇ ਵਿੱਚ ਮਾਰਨ ਸਮੇਂ ਹਾਕੀ ਦੀ ਵਰਤੋਂ ਕੀਤੀ ਸੀ, ਉਹ ਵੀ ਬਰਾਮਦ ਕਰ ਲਈ ਗਈ ਹੈ, ਸਵਿਫਟ ਗੱਡੀ ਵੀ ਬਰਾਮਦ ਕਰ ਲਈ ਹੈ ਤੇ ਦੋਸ਼ੀ ਦੀ ਅਰੈਸਟ ਪੈ ਚੁੱਕੀ ਹੈਗੀ ਆ। ਇਸ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਦਾ ਪੁਲਿਸ ਰਿਮਾਂਡ ਲੈ ਕੇ ਹੋਰ ਵੀ ਕਾਰਨ ਕੀ ਕੀ ਕਾਰਨ ਸਨ ਇਹਦੀ ਮੌਤ ਦੇ ਪਿੱਛੇ, ਉਹ ਜਾਣੂ ਕੀਤਾ, ਉਹਨਾਂ ਸੰਬੰਧੀ ਜਿਹੜੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ।
ਕੋਈ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਹੈਗਾ ਜੀ ਇਹਨਾਂ ਦਾ ਕੋਈ?
ਹਜੇ ਤੱਕ ਥਾਣਾ ਦੇ ਰਿਕਾਰਡ ਮੁਤਾਬਕ ਇਹਨਾਂ ਦੇ ਬਰਖਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ।